ਸੱਚੀ ਕਾਲ ਜੀ ਅੱਜ ਤੁਹਾਡੇ ਨਾਲ ਤਾਂ ਰੂਬਰੂ ਹੋ ਰਿਹਾ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਜਿੱਥੇ ਤਾਂ ਹਾਰ ਮੰਨ ਲਈ ਹੈ ਇਹਨਾਂ ਇਲੈਕਸ਼ਨਾਂ 'ਚ ਉੱਥੇ ਮੈਂ ਸਮਝਦਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਹੀ ਨਹੀਂ ਚਾਹੁੰਦੇ ਔਰ ਇਹ ਗੱਲ ਤਾਂ ਸਾਰੀ ਜਾਣਦੇ ਕਿ ਕਿਵੇਂ ਸਰਪੰਚੀ ਦੀ ਇਲੈਕਸ਼ਨਾਂ ਨੂੰ ਡਿਲੇ ਕੀਤਾ ਗਿਆ ਔਰ ਇਹਨੇ ਡਿਲੇ ਤੋਂ ਬਾਅਦ ਜਦੋਂ ਹਾਈ ਕੋਰਟ ਦੀ ਫਟਕਾਰ ਪਈ ਹੈ ਫਿਰ ਇਹ ਇਲੈਕਸ਼ਨ ਕਰਾਉਣ ਤੇ ਆਏ ਆ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਮਜੀਠੇ ਚ ਇੱਕ ਆਈਐਸ ਅਫਸਰ ਨੂੰ ਐਸ ਐਸ ਡੀ ਐਮ ਲਾਇਆ ਸੀ ਅੱਜ ਤੋਂ 15-20 ਦਿਨ ਪਹਿਲਾਂ ਔਰ ਉਹ ਬੇਖੂબી ਆਪ ਦਾ ਕੰਮ ਕਰਨੇ ਚਾਣ ਔਰ ਕਿਉਂਕਿ ਇੱਕ ਆਈਐਸ ਅਫਸਰ ਚਨ ਟਾਪਰ ਮੰਨੇ ਜਾਂਦੇ ਆਪਦੇ ਸਮਿਆਂ ਚ ਉਹਨਾਂ ਨੂੰ ਜਦੇ ਜ਼ਿੰਮੇਵਾਰੀ ਮਿਲੀ ਇੱਕ ਸਰਕਾਰੀ ਮਲਾਜਮ ਹੋਣ ਦੇ ਨਾਤੇ ਉਹਨਾਂ ਦੇ ਵੀ ਮਨ ਚ ਸੀਗਾ ਕਿ ਮੈਂ ਲੋਕਤੰਤਰ ਨੂੰ ਤਕੜਾ ਕਰਨਾ ਡੈਮੋਕ੍ਰੇਸੀ ਬਹਾਲ ਰੱਖਣੀ ਹੈ ਲੋਕਤੰਤਰ ਦੀ ਬਹਾਲੀ ਵਾਸਤੇ ਉਹਨਾਂ ਨੇ ਇਸ ਇਲੈਕਸ਼ਨ ਚ ਪੰਚਾਇਤੀ ਇਲੈਕਸ਼ਨ ਚ ਹਰੇਕ ਦੀ ਪਾਰਟਿਸਪੇਸ਼ਨ ਹੋਵੇ ਉਹਨੂੰ ਯਕੀਨੀ ਬਣਾ ਰਹੇ ਸਨ ਮਗਰ ਬੜੀ ਹੈਰਾਨਗੀ ਹੋਈ ਕਿ ਕੱਲ ਉਹਨਾਂ ਦੀ ਬਦਲੀ ਕਰਤੀ ਗਈ ਆ ਔਰ ਆਈਏਐਸ ਅਫਸਰ ਨੂੰ ਬਦਲ ਕੇ ਹੁਣ ਇੱਕ ਪੀਸੀਐਸ ਅਫਸਰ ਨੂੰ ਉੱਥੇ ਐਡੀਸ਼ਨਲ ਚਾਰਜ ਦਿੱਤਾ ਗਿਆ ਇਹ ਨਹੀਂ ਕਿ ਮੈਂ ਉਸ ਪੀਸੀਐਸ ਅਫਸਰ ਦੇ ਖਿਲਾਫ ਕਿਸੇ ਤਰੀਕੇ ਦੀ ਵੀ ਟਿੱਪਾ ਟਿੱਪਣੀ ਕਰਨਾ ਚਾਹੁੰਨਾ ਮਗਰ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਜਦੋਂ ਇੱਕ ਆਈਐਸ ਅਫਸਰ ਉੱਥੇ ਕੰਮ ਬੜੇ ਸਚਾਰੂ ਢੰਗ ਨਾਲ ਵਧੀਆ ਤਰੀਕੇ ਨਾਲ ਪਾਰਦਰਸ਼ਤਾ ਨਾਲ ਪੰਚਾਇਤਾਂ ਦੀ ਇਸ ਇਲੈਕਸ਼ਨ ਚ ਮੈਕਸਿਮਮ ਪਾਰਟਿਸਪੇਸ਼ਨ ਨੂੰ ਲੈ ਕੇ ਉੱਥੇ ਚਿੰਤਤ ਸਨ ਸਾਰਿਆਂ ਨੂੰ ਉਹਦੇ ਚ ਅਪੀਲ ਕਰ ਰਹੇ ਸੀ ਕਿ ਪਾਰਟਿਸਪੇਟ ਕਰਨ ਕਿਸੇ ਤਰੀਕੇ ਦੀ ਬੇਨਸਾਪੇ ੱੱਕੇ ਚਾਈ ਨਹੀਂ ਹੋ ਰਹੀ ਸੀ ਅੱਜ ਲਾਸਟ ਡੇ ਆਫ ਨਾਮਿਨੇਸ਼ਨ ਜਿਹੜੀ ਕੱਲ ਐ ਕਿਉਂਕਿ ਅੱਜੰ ਤਰੀਕ ਨੂੰ ਛੁੱਟੀ ਐ 4 ਤਰੀਕ ਨੂੰ ਅਖੀਰਲਾ ਦੇਣਾ ਨਾਮਿਨੇਸ਼ਨ ਦਾ ਇੱਕ ਆਈਐਸ ਅਫਸਰ ਨੂੰ ਬਦਲ ਕੇ ਪੀਸੀਐਸ ਲਾਉਣ ਦਾ ਸਰਕਾਰ ਦਾ ਮਕਸਦ ਕੀ ਆ ਮਤਲਬ ਕੀ ਆ ਮੈਂ ਪੁੱਛਣਾ ਚਾਹੁੰਦਾ ਚੀਫ ਸੈਕਟਰੀ ਸਾਹਿਬ ਨੂੰ ਕਿ ਵਾਟ ਆ ਦਾ ਰੀਜ਼ਨ ਤੁਸੀਂ ਕਿਹੜੇ ਕਾਰਨ ਦੱਸੇ ਐ ਇਸ ਆਈਐਸ ਅਫਸਰ ਨੂੰ ਬਦਲ ਕੇ ਇੱਕ ਜੂਨੀਅਰ ਲੈਵਲ ਦੇ ਪੀਸੀਐਸ ਅਫਸਰ ਨੂੰ ਲਾ ਕੇ ਐਡੀਸ਼ਨਲ ਚਾਰਜ ਦੇਣ ਦਾ ਮਕਸਦ ਬੜਾ ਸਾਫ ਹੈ। ਤੁਹਾਡੇ ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਨੇ ਔਰ ਜੋ ਜ਼ਿੰਮੇਵਾਰ ਸੱਜਣ ਨੇ ਆਮ ਆਦਮੀ ਪਾਰਟੀ ਨਾਲ ਉਹਨਾਂ ਨੂੰ ਆਪ ਦੀ ਹਾਰ ਕੰਧ ਤੇ ਦਿੱਚੀ ਸਾਹਮਣੇ ਨਜ਼ਰ ਆਉਂਦੀ ਹੈ। ਇਹ ਸਭ ਨੂੰ ਸਮਝ ਆ ਗਈ ਸੀ ਕਿ ਭਾਈ ਇਹਨਾਂ ਨੇ ਇਲੈਕਸ਼ਨ ਨਹੀਂ ਜਿੱਤਵੀਂ ਔਰ ਇਹੀ ਕਾਰਨ ਬਣਿਆ ਕਿ ਜਿਹੜਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਰਿਆ ਸੀ ਅੱਜ ਤੁਸੀਂ ਉਹਦੀ ਬਦਲੀ ਕਰਤੀ ਹੈ ਤਬਾਦਲਾ ਕਰਤਾ ਹੈ। ਔਰ ਕੱਲ ਅਖੀਰਲਾ ਜਿਹੜਾ ਨਾਮਿਨੇਸ਼ਨ ਦਾ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੀਡੀਓ ਦੇ ਦਫ਼ਤਰਾਂ 'ਚ ਇਹ ਵੀਡੀਓ ਜਿਹੜਾ ਮਜੀਠੇ ਲੱਗਿਆ ਅਮਨਦੀਪ ਸਿੰਘ ਵੀਡੀਓ ਜਿਹੜਾ ਤਰਸਿੱਕੇ ਲੱਗਿਆ ਉਹਦਾ ਨਾਮ ਮੈਨੂੰ ਮੈਂ ਪੁੱਂਦਾਂ ਨਗਰ ਤਰਸਿੱਕੇ ਜਿਹੜੇ ਵੀਡੀਓ ਸਾਹਬ ਲੱਗੇ ਆ ਉਹਨਾਂ ਦੀ ਵੀ ਕਾਰਵਾਈ ਕੋਈ ਏਡੀ ਵਧੀਆ ਪਾਰਦਰਸ਼ਤਾ ਵਾਲੀ ਨਹੀਂ ਹੈ ਬਹੁਤ ਵੱਡੇ ਪੱਧਰ ਤੇ ਪੈਸਿਆਂ ਦਾ ਲੈਣ-ਦੇਣ ਹੋਇਆ ਸਰਪੰਚੀ ਦੇ ਮਸਲੇ 'ਚ ਔਰ ਕੱਲ ਵੀ ਜੋ ਇਹ ਮੈਨੂੰ ਖਦਸ਼ਾ ਕਿ ਇਹਨਾਂ ਨੇ ਰੂਲਿੰਗ ਪਾਰਟੀ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਉਹਨਾਂ ਨੂੰ ਖੋਜ ਕਰਨ ਵਾਸਤੇ ਬੜਾ ਕੁਝ ਕਰਨਾ ਹੈ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਅਪੀਲ ਕਰਦਾ ਪੰਜਾਬ ਨੂੰ ਕਿ ਆਜੂ ਹੈਂਡ ਇਨ ਕਲੱਬਸ ਵਿਦ ਦ ਗਵਰਨਮੈਂਟ ਇਫ ਯੂ ਆਰ ਨਾਟ ਜੇ ਤੁਸੀਂ ਵੀ ਚਾਹੁੰਦੇ ਹੋ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਲੋਕਤੰਤਰ ਬਹਾਰ ਰਵੇ ਕਾਈਂਡਲੀ ਲੋਕਾਂ ਨੂੰ ਜ਼ਰੂਰ ਜਨਤਕ ਕਰਿਓ ਕਿ ਇੱਕ ਸੀਨੀਅਰ ਆਈਐਸ ਅਫਸਰ ਨੂੰ ਬਦਲ ਕੇ ਪੀਸੀਐਸ ਅਫਸਰ ਨੂੰ ਐਡੀਸ਼ਨਲ ਚਾਰਜ ਦੇਣ ਦਾ ਮਤਲਬ ਕੀ ਸੀ ਦੂਜੀ ਗੱਲ ਜੇ ਤੁਸੀਂ ਫਰੀਅਰ ਫੇਅਰ ਇਲੈਕਸ਼ਨ ਚਾਹੁੰਦੇ ਹੋ ਕੱਲ 80% ਲੋਕਾਂ ਨੇ ਕਾਗਜ਼ ਕੱਲ ਦਾਖਲ ਕਰਨੇ ਆਲੇ 20-30% ਲੋਕਾਂ ਨੇ ਕਾਗੇ ਦਾਖਲ ਕੀਤੇ ਜਦੋਂ ਐਡੀ ਵੱਡੀ ਗਿਣਤੀ ਚ ਟਾ ਕੇ ਦਾਖਲ ਹੋਣੇ ਆ ਕਿੰਨੇ ਕੁ ਪ੍ਰਬੰਧ ਕੀਤੇ ਵਧੀਆ ਪ੍ਰਬੰਧ ਕੀਤੇ ਜਿਦੇ ਨਾਲ ਸਾਰੇ ਉੱਥੇ ਪਹੁੰਚ ਜਾਣ ਸਾਰਿਆਂ ਦੇ ਕਾਗਜ਼ ਦਾਖਲ ਹੋ ਜਾਣ ਕਿਸੇ ਨੂੰ एनओसी लैंड ਕਰਕੇ ਚੁੱਲਾ ਟੈਕਸ ਲੈਂਡ ਕਰਕੇ ਹੋਰ ਜਿਹੜੀਆਂ ਠੀਕ ਹੈ ਤੁਸੀਂ ਭਾਵੇਂ ਐਫੀਡੇਵਿਟ ਇੰਟਰੋਡਿਊਸ ਕਰਤਾ ਮੈਂ ਕਿ ਟ੍ਰਾਂਸਪੇਰੈਂਸੀ ਇਹਦੇ ਚ ਦੇਖਣ ਨੂੰ ਨਹੀਂ ਮਿਲ ਰਹੀ ਔਰ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਜਿਸ ਜਸਟ ਅ ਨ ਆਈ ਵਾਸ਼ ਇਹ ਕਾਰਵਾਈ ਕੀਤੀ ਜਾ ਰਹੀ ਆ ਔਰ ਜੇ ਕੱਲ ਇਲੈਕਸ਼ਨ ਕਮਿਸ਼ਨ ਇਹਦੇ ਚ ਇੰਟਰਵੈਨ ਨਹੀਂ ਕਰਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਡੀਸੀ ਸਾਹਿਬ ਜਿਨ੍ਹਾਂ ਤੋਂ ਮੈਂ ਬੜੀ ਆਸ ਰੱਖਦਾ ਕਿ ਉਹ ਫ੍ਰੀ ਐਲਫੇਅਰ ਇਲੈਕਸ਼ਨ ਕਰਾਉਣ ਲਈ ਹਰ ਸੰਭਵ ਕਦਮ ਚੁੱਕਣਗੇ ਨਹੀਂ This will result in a grave situation ਜੇ ਕੱਲ ਕੋਈ ਇਹ ਜੀ ਧੱਕੇਸ਼ਾਹੀ ਦੀ ਕਿਸੇ ਨੇ ਪਲਾਨਿੰਗ ਕੀਤੀ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਤੇ ਲੋਕਤੰਤਰ ਦਾ ਡੈਮੋਕ੍ਰੇਸੀ ਦਾ ਹੋ ਸਕਦਾ ਔਰ ਜੇ ਕੱਲ ਕਿਸੇ ਦੀ ਇਸ ਲੜਾਈ ਝਗੜੇ 'ਚ ਜਾਨੀ ਮਾਲੀ ਨੁਕਸਾਨ ਪਹੁੰਚਦਾ ਉਹਦੇ ਲਈ ਸਿੱਧੇ ਜ਼ਿੰਮੇਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਫਸਰ ਸਾਹਿਬਾਨ ਹੋਣਗੇ ਔਰ ਸਰਕਾਰ ਹੋਊਗੀ ਜਿਹਦੀ ਮਨਛਾ ਹੀ ਨਹੀਂ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਂਦੀ ਸੋ ਮੈਂ ਅੱਜ ਕਰੂੰਗਾ ਉਮੀਦ ਕਰੂੰਗਾ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਕਿ ਭਾਈ ਵੱਧ ਚੜ ਕੇ ਇੱਕ ਲੋਕਤੰਤਰ ਨੂੰ ਕਾਮਯਾਬ ਕਰਨ ਲਈ ਸਰਕਾਰਾਂ ਨੂੰ ਭਾਵੇਂ ਘੇਰਨਾ ਪਵੇ ਘੇਰਨ ਲਈ ਤਿਆਰ ਰਹੋ ਔਰ ਆਪੋਜੀਸ਼ਨ ਦੀ ਪਾਰਟੀ ਦੇ ਮੈਂਬਰ ਤੁਹਾਡਾ ਹਰ ਸੰਭਵ ਸਾਥ ਦੇਣਗੇ ਨਗਰ ਜਿੱਤ ਲੋਕਤੰਤਰ ਦੀ ਡੈਮੋਕ੍ਰੇਸੀ ਦੀ ਹੋਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ